ਕੈਮਰੇ ਪਿੱਛੇ ਕਰ ਲਓ ਜੀ।
ਉਹ ਪਿੱਛੇ ਹੋ ਜਾਓ, ਹੋਲੇ ਗਿਰ ਜਾਓਗੇ ਥੱਲੇ। ਪਿੱਛੇ, ਪਿੱਛੇ ਹੋ ਜਾਓ। ਆ ਗਿਆ, ਆ ਗਿਆ, ਮੈਂ ਤਾਂ ਪਿੱਛੇ ਕਰਾ ਰਿਹਾ।
ਆਪ ਹੀ ਬਣਾ ਰਹੇ ਹੋ ਸਭ ਤੋਂ।
ਵੰਦੇ ਭਾਰਤ ਪਹੁੰਚ ਚੁੱਕੀ ਹੈ ਸਾਡੇ ਪਟਿਆਲਾ ਸ਼ਹਿਰ ਦੀ ਸ਼ਾਹੀ।
माता की जय! भारत माता की जय! वंदे मातरम! वंदे मातरम! वंदे! मोदी जिंदाबाद!
वंदे!
भाई मोदी जिंदाबाद!
भारतीय जनता पार्टी जिंदाबाद! भारतीय जनता पार्टी
जिंदाबाद!
जय श्री राम! जय श्री राम! जय श्री राम!
ਟ੍ਰੇਨ ਜਾ ਰਹੀ ਹੈ ਜੀ, ਟ੍ਰੇਨ। ਸਾਰੇ ਬੰਦੇ ਜਿਹੜੇ ਯਾਤਰੂ ਹੈਗੇ, ਉਹ ਟ੍ਰੇਨ।
ਫੋਟੋ ਪਤਾ ਨਹੀਂ ਆਈ ਕਿ ਨਹੀਂ ਆਈ, ਗੁਲਦਸਤਾ ਦੇ ਦਿਆ।
ਧੰਨਵਾਦ ਜੀ। ਬਿਲਕੁਲ, ਰਵਨੀਤ ਸਿੰਘ ਬਿੱਟੂ ਜੀ ਦਾ ਸਵਾਗਤ ਕਰਦੇ ਬਿਲਕੁਲ ਨਜ਼ਰ ਆ ਰਿਹਾ।
ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਕਿਹਾ
ਭਾਰਤ ਮਾਤਾ ਕੀ।
ਇੰਨਾ ਆਸ ਹੀ ਨਹੀਂ ਸੀ। ਮੈਂ ਜੋ ਦੇਖਿਆ ਵੰਦੇ ਭਾਰਤ ਲਈ ਤਾਂ ਐ ਸਵੇਰੇ 5 ਵਜੇ ਦੇ ਲੋਕ, 5 ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸੀ ਤੇ ਜਿਵੇਂ ਕੋਈ ਹੀਰੋ ਨਾਲ ਜਾਂ ਕੋਈ ਕ੍ਰਿਕਟ ਦੇ ਬਹੁਤ ਵੱਡੇ ਪਲੇਅਰ ਨਾਲ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ ਤੇ ਰਾਹ 'ਚ
ਬੋਲੇ ਸੋ ਨਿਹਾਲ।
ਰਾਹ 'ਚ ਤਿਲ ਸਿੱਟਣ ਨੂੰ ਵੀ ਥਾਂ ਨਹੀਂ ਸੀ ਟ੍ਰੇਨ ਦੇ ਵਿੱਚ ਇਸ ਤਰੀਕੇ ਨਾਲ, ਤੇ ਹਰ ਜਗ੍ਹਾ ਖੇਤਾਂ 'ਚ ਲੋਕ ਖੜੇ, ਕੋਈ ਹੱਥ ਜੋੜ ਰਿਹਾ ਸੀ, ਕੋਈ ਬਾਏ ਬਾਏ ਟਾਟਾ ਕਰ ਰਿਹਾ ਸੀ, ਮਤਲਬ ਕੋਈ ਵੀਡੀਓ ਬਣਾ ਰਿਹਾ ਸੀ। ਮੈਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਖਿਆ ਵੀ
ਹਾਂ, ਬੈਂਚ ਜਾਏਗਾ ਵੀ। ਸਟੇਜ ਮਾੜਾ ਖਾਲੀ ਕਰ ਦਿਓ ਸਟੇਜ।
ਥੱਲੇ ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ।
ਆਰਾਮ ਨਾਲ, ਆਰਾਮ ਨਾਲ।
ਆਪਣੇ ਰਿੰਕੂ। ਬਾਈਟ ਥੋੜੀ। ਭਾਈ, ਤੁਸੀਂ ਸਾਈਡ ਹੋ ਜਾਓ ਨਾ।
ਬਿੱਟੂ ਜੀ, ਬਿੱਟੂ ਜੀ,
ਆਮ ਲੋਕਾਂ ਵਾਸਤੇ ਟ੍ਰੇਨ ਗਈ ਹੈ, ਪਰ ਕਿਤੇ ਨਾ ਕਿਤੇ ਮੈਟਰ ਕਿਰਾਇਆ ਬਹੁਤ ਜ਼ਿਆਦਾ ਸੀ। ਕੇਂਦਰ ਸਰਕਾਰ ਕੁਝ ਸਹੂਲਤ ਦੇਗੀ ਕਿਰਾਏ ਦੇ ਵਿੱਚ?
ਦੇਖੋ, ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ, ਹਰ ਸ਼ਹਿਰ ਵਾਲਾ ਚਾਹੁੰਦਾ ਏ ਵੀ ਸਾਡੇ ਜਿਹੜੀ ਆ ਉਹ ਵੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ। ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਏ। ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ, ਪਰ ਸਪੀਡ ਦੇ ਨਾਲ ਨਾਲ ਸੇਫਟੀ, ਉਹ ਕਵਚ ਸਿਸਟਮ ਇਹਦੇ ਵਿੱਚ ਲੱਗਿਆ ਏ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ, ਜੇ ਅੱਗੇ ਕੋਈ ਟ੍ਰੇਨ ਹੋਊਗੀ, ਕੋਈ ਹੋਰ ਚੀਜ਼ ਹੋਏਗੀ। ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧ ਇਹਦੀ ਆ। ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ 360 ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਤੇ ਤੁਸੀਂ ਜੇ ਕੋਈ ਵੀ ਇਹ 'ਚ ਕੈਮਰੇ ਲੱਗੇ ਆ, ਜੇ ਕੋਈ ਕ੍ਰਿਮੀਨਲ ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜ੍ਹਨ ਲੱਗੇ ਹੀ ਉਹਦੀ ਫੋਟੋ, ਜਿਨ੍ਹਾਂ ਦੇ ਜਿਵੇਂ ਆਪਣੇ 10 ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਤੀਜੀ ਗੱਲ, ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ, ਇੱਕ ਪਾਸੇ ਇੰਜਣ ਹੁੰਦਾ ਸੀ, ਦੂਜੇ ਪਾਸੇ ਘੁਮਾ ਕੇ ਲਾਉਣਾ ਹੁੰਦਾ ਸੀ। ਇਹਦੇ 'ਚ ਦੋਨੋਂ ਪਾਸੇ ਇੰਜਣ ਆ, ਜਿੱਧਰ ਮਰਜ਼ੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਣ ਆ ਤੇ ਆਪ ਦੇ ਡੱਬਿਆਂ 'ਚ ਵੀ ਇਹਦੇ ਕੋਚਿਸ ਵੈਗਨ 'ਚ ਤਾਕਤ ਆ, ਉਹ ਵੀ ਨਾਲ ਮਦਦ ਕਰਦੇ ਆ, ਤਾਂ ਸਪੀਡ ਪਿਕਅਪ ਆ ਇਹਦੀ। ਤੁਸੀਂ ਗੱਲ ਕੀਤੀ ਪੈਸੇ ਦੀ, ਪਹਿਲਾਂ ਹੀ 56%, 56% ਆ ਜਿਹੜਾ ਹਰ ਟਿਕਟ ਤੇ, ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ, ਉਹ 56% ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ ਉਹ ਤੇ। ਜਿੰਨਾ ਵੀ ਕਿਰਾਇਆ ਹੈ ਪਹਿਲਾਂ ਹੀ ਉਹਤੇ 56% ਸਬਸਿਡੀ ਹੁੰਦੀ ਆ।
ਇੱਕ ਬਿੱਟੂ ਜੀ, ਪੰਜਾਬ ਜਿਹੜੀ ਯੂਨੀਵਰਸਿਟੀ ਹੈਗੀ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਜੀ, ਥੋੜਾ ਜਿਹਾ।
ਦੇਖੋ, ਮੈਂ ਮੈਂ ਤਾਂ ਖਤਮ ਕਰਤਾ ਵਿਵਾਦ, ਕੋਈ ਵੀ ਵਿਵਾਦ ਨਹੀਂ ਇਸ ਵੇਲੇ।
ਬੜਾ ਵਿਵਾਦ ਚੱਲ ਰਿਹਾ ਹੈਗਾ ਜੀ।
ਜਿਹੜੀ ਵੀ ਗੱਲ ਸੀਗੀ, ਮੈਂ ਪਹਿਲਾਂ ਕੱਲ੍ਹ ਇਹ ਸਾਰੇ ਚੈਨਲਾਂ ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ, ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ, ਉਹ ਹੋਊਗਾ, ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ, ਕਈ ਸੁਧਾਰ ਸੀ, ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ, ਇਮੋਸ਼ਨਸ ਜੁੜੇ ਹੋਏ ਆ। ਜੋ ਇਹ ਇਮੋਸ਼ਨਸ ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ। ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼। ਅੱਗੇ ਵਾਂਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੋਣ, ਆਪਣੀ ਹਰਸਿਮਰਤ ਕੌਰ ਬੈਠੇ ਹੋਣ, ਜਿਹੜੀ ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ, ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ, ਮੁੜ ਕੇ ਭੱਜ ਗਏ, ਉਹਨੂੰ ਠੀਕ ਨਹੀਂ ਕਰਾਇਆ। ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੋਣ ਦਿੱਤਾ? ਹੁਣ ਅਸੀਂ, ਮੇਰੇ ਵਰਗਾ ਮੰਤਰੀ ਬੀਜੇਪੀ 'ਚ ਬੈਠਾ ਹੈ, ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਜੀ ਦੀ ਕੈਬਨਿਟ 'ਚ ਸਰਦਾਰ ਪੱਗ ਵਾਲਾ, ਜੇ ਹੁਣ ਜਦੋਂ ਵੀ ਪੰਜਾਬ 'ਚ ਕੋਈ ਐਸੀ ਗੱਲ ਹੋਊਗੀ, ਉਹਨਾਂ ਨੂੰ ਨਹੀਂ ਚੰਗੀ ਲੱਗੂਗੀ, ਉਹ ਨਹੀਂ ਲਾਗੂ ਹੋਊਗੀ, ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ। ਅਸੀਂ ਬੀਜੇਪੀ ਆਉਣ ਵਾਲੇ ਦਿਨਾਂ 'ਚ ਜਿਵੇਂ ਸਪੀਡ ਹੈ ਵੰਦੇ ਭਾਰਤ ਦੀ ਆ ਨਾ 160, ਉਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਮਨ ਬਣਾ ਲਿਆ, ਉਸੇ ਸਪੀਡ ਤੇ 27 ਚ ਸਰਕਾਰ ਬਣਾਏਗੀ। ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ, ਜਿਵੇਂ ਵੰਦੇ ਭਾਰਤ ਟ੍ਰੇਨ ਆ, ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ, ਚਾਹੇ ਸਾਡਾ ਤਖਤ ਸਾਹਿਬ ਤਲਵੰਡੀ ਤੋਂ ਜੋੜਨ ਵਾਲੀ ਆ। ਆਹੀ ਸਾਰੀ ਉਮਰ ਹੋ ਗਈ ਆ, ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ? ਹੁਣ ਟੱਕ ਲਾਉਣਾ ਏ ਕੁਛ। ਜਿੱਦਣ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ, ਖਾਤਿਆਂ 'ਚ ਪਾਤੇ, ਜਿੱਦਣ ਜੋ ਰੇਟ ਤੇ ਕਿਸਾਨ ਸਾਨੂੰ ਜ਼ਮੀਨ ਦਊਗਾ, ਨਾਲੇ ਤਾਂ ਥੋੜੀ ਜਿਹੀ ਜ਼ਮੀਨ ਚਾਹੀਦੀ ਹੈ, ਕਿੰਨੀ ਕੁ ਚਾਹੀਦੀ ਹੁੰਦੀ ਹੈ ਪਟਰੀ ਲਈ, ਇਹਦੇ ਲਈ ਵੀ ਕੁਝ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ, ਅੰਮ੍ਰਿਤਸਰ ਸਾਹਿਬ ਨੂੰ ਫਿਰੋਜ਼ਪੁਰ ਨਾਲ ਜੋੜਨਾ, ਪੱਟੀ ਤੇ ਫਿਰੋਜ਼ਪੁਰ ਪ੍ਰੋਜੈਕਟ, ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਪੋਰਟ ਨਾਲ ਜੁੜਨ ਦਾ, ਉਹ ਵੀ ਕਿਉਂਕਿ ਕੋਡ ਲੱਗਿਆ ਹੋਇਆ, ਮੈਂ ਅਨਾਉਂਸ ਨਹੀਂ ਕਰ ਸਕਿਆ। 12 ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ, ਉਹ ਵੀ 700 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ। ਉਦੋਂ ਬਾਅਦ ਹੋਰ ਆਹ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉਂ ਡਬਲਿੰਗ ਕੀਤੀ ਜਾਊ, ਮੋਰਿੰਡਾ ਸੈਕਸ਼ਨ ਆ ਜਿਹੜਾ ਉਹਨੂੰ ਡਬਲ ਕੀਤਾ ਜਾਊ, ਤੇ ਇਧਰੋਂ ਚਾਹੇ ਆ ਕੁਝ ਦਿਨਾਂ 'ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨੰਦੇੜ ਸਾਹਿਬ ਨੂੰ, ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਿਦੁਆਰ ਨੂੰ ਕੁਝ ਦਿਨਾਂ 'ਚ, ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ। ਤੇ 2000 ਕਰੋੜ ਦਾ ਆ ਕੁਝ ਦਿਨਾਂ ਦੇ ਵਿੱਚ 2000 ਕਰੋੜ ਦਾ ਰੇਲਵੇ ਦਾ ਕੱਲਾ ਕੰਮ ਪੰਜਾਬ 'ਚ ਸ਼ੁਰੂ ਹੋ ਜਾਊ ਤੇ ਉਹ ਪੈਸਾ ਜੇਬ 'ਚ ਕਿਹਦੇ ਜਾਣਾ?
ਟਾਈਮ ਘੱਟ ਹੈ, 2 ਮਿੰਟ ਮੰਗਦੇ ਆ ਲੋਕਾਂ, 2 ਮਿੰਟ ਮੰਗਦੇ ਆ।
ਇੱਕ ਮਿੰਟ, ਇੱਕ ਮਿੰਟ। ਜੇ 2000 ਕਰੋੜ ਦਾ ਕੰਮ ਸ਼ੁਰੂ ਹੋਊ, ਚਾਹੇ ਲੋਹੇ ਦਾ, ਸਰੀਏ ਦਾ, ਬਜਰੀ ਦਾ, ਸੀਮੈਂਟ ਦਾ, ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ, ਚਾਹੇ ਇੰਜੀਨੀਅਰ ਲੱਗਣਗੇ, ਲੇਬਰ, ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ ਨਾ, ਆਪਣੇ ਆਪ ਤਰੱਕੀ ਆਊ। ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ, ਕਿਉਂਕਿ ਇਹ ਆਪਾਂ ਪਹੁੰਚਾਉਣਾ ਟਾਈਮ ਤੇ ਆ, ਫਾਸਟ ਪਹੁੰਚਾਉਣਾ ਹੈ।
ਜੇ 27 ਦੀ ਗੱਲ ਕਰ ਰਹੇ ਹੋ, ਡਬਲ ਇੰਜਨ ਦੀ ਸਰਕਾਰ ਕਹਿ ਰਹੇ ਹੋ, 2027 ਦੇ ਵਿੱਚ ਵੀ ਕੋਈ ਇੰਜਨ ਲੱਗੇਗਾ ਨਾਲ?
ਮੈਂ ਕਿਹਾ ਪੂਰੀ, ਨਾ ਨਾ, ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ ਤੇ ਬੀਜੇਪੀ ਦਾ ਕੱਲਾ ਹੀ, ਮੈਂ ਤੁਹਾਨੂੰ ਕਿਹਾ ਵੰਦੇ ਭਾਰਤ ਇੰਜਨ ਆ, ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ। ਇਹ ਨਰਿੰਦਰ ਮੋਦੀ ਜੀ ਦੀ ਕੱਲੀ ਜਿਹੜੀ ਬੀਜੇਪੀ ਆ, ਉਹ ਅਸੀਂ 117 ਤੇ ਇਲੈਕਸ਼ਨ ਲੜਾਂਗੇ। ਭਾਈ, ਮੈਨੂੰ ਇੱਕ ਗੱਲ ਦੱਸੋ, ਜੇ 20 ਸੂਬਿਆਂ 'ਚ ਬੀਜੇਪੀ ਦੀ ਸਰਕਾਰ ਆ, ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ 'ਚ ਬਣ ਗਈ, ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ।
ਰਾਹੁਲ ਗਾਂਧੀ
ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਉਹ ਇਕੱਲੇ ਬੀਜੇਪੀ ਦੀ ਬਣੇਗੀ। ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕਾਹਦੇ ਲਈ? ਉਹਨਾਂ ਨੂੰ ਸਪੋਰਟ ਲੈ ਕੇ ਬੇਅਦਬੀਆਂ ਕਰਾਉਣੀਆਂ, ਉਹਨਾਂ ਚਿੱਟਾ ਵਿਕਾਉਣਾ ਹੈ ਉਹਨਾਂ ਤੋਂ।
ਰਾਹੁਲ ਗਾਂਧੀ ਕਹਿ ਰਹੇ ਵੋਟ ਚੋਰੀ ਕਰ ਰਹੇ ਆ ਜੀ ਸਰਕਾਰ ਜਿਹੜੀ ਹਰਿਆਣਾ।
ਮੈਨੂੰ ਇੱਕ ਗੱਲ ਦੱਸ ਦਿਓ, ਧਰਮਵੀਰ ਗਾਂਧੀ ਜੀ ਚਲੇ ਗਏ ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ? ਕਿਹੜੀ ਪਾਰਟੀ ਦੇ, ਮੈਨੂੰ ਦੱਸੋ? ਕਾਂਗਰਸ ਦੇ? ਕਾਂਗਰਸ ਦੇ ਆ। ਤੇ ਜਿੰਨੇ ਐਮਪੀ 8 ਕਾਂਗਰਸ ਦੇ ਜਿੱਤੇ ਆ ਪੰਜਾਬ ਚੋਂ, ਤੇ ਇਹ ਵੋਟ ਚੋਰੀ ਹੋਈ ਆ ਤੇ ਫਿਰ ਇਹ ਕਿਵੇਂ ਜਿੱਤ ਗਏ? ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ? ਤੇ ਦੂਜੀ ਗੱਲ,
ਹਰਿਆਣੇ ਦੀ ਗੱਲ।
ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ, ਕਿਸੇ ਪਾਸੇ ਦੀ ਮੈਂ ਗੱਲ ਕਰ ਰਿਹਾ, ਜੇ ਵੋਟ ਚੋਰੀ ਹੋਈ ਹੁੰਦੀ, ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ, ਕਿਤੋਂ 5000 ਇਕੱਠਾ ਹੋ ਕੇ 10,000 ਦੇ ਰਿਹਾ, ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ। ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਹਾ ਵੋਟ ਚੋਰੀ ਦਾ, ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ। 13 ਚੋਂ 13 ਐਮਪੀ ਆ ਜਿਹੜੇ ਉਰੇ ਆਪੋਜੀਸ਼ਨ ਦੇ ਆ, ਉਹ ਕਿਵੇਂ ਬਣ ਗਏ ਜੀ? ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ। ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ, ਮੈਨੂੰ ਸਮਝ ਨਹੀਂ ਆਉਂਦੀ।
ਬਿੱਟੂ ਜੀ, ਬੜਾ ਵੱਡਾ ਮੁੱਦਾ ਹੈਗਾ ਪੰਜਾਬ।